ਫਿਰੋਜ਼ਪੁਰ ਦੇ ਕਸਬਾ ਮੱਲਾਂਵਾਲਾ ਵਿੱਚ ਬੁਲਟ ਮੋਟਰਸਾਈਕਲ ਸਵਾਰ ਤਿੰਨ ਵਿਅਕਤੀਆਂ ਨੇ ਨਾਕਾ ਲਗਾ ਕੇ ਚੈਕਿੰਗ ਕਰ ਰਹੇ ਟਰੈਫਿਕ ਪੁਲਿਸ ਤੇ ਕੀਤਾ ਹਮਲਾ, ਟਰੈਫਿਕ ਕਰਮਚਾਰੀਆਂ ਦੀ ਕੀਤੀ ਕੁੱਟਮਾਰ। ਬੁਲਟ ਸਵਾਰ ਵਿਅਕਤੀਆਂ ਨੂੰ ਰੋਕ ਕੇ ਨਿਯਮਾਂ ਦੀ ਪਾਲਣਾ ਕਰਨ ਲਈ ਕਹਿ ਰਹੇ ਸਨ ਟਰੈਫਿਕ ਕਰਮਚਾਰੀ। ਗੁੱਸਾਏ ਵਿਅਕਤੀਆਂ ਵੱਲੋਂ ਟਰੈਫਿਕ ਕਰਮਚਾਰੀਆਂ ਨੂੰ ਕੱਢੀਆਂ ਗਈਆਂ ਗੰਦੀਆਂ ਗਾਲਾਂ ਅਤੇ ਲਲਕਾਰੇ ਮਾਰ ਕੇ ਕੀਤੀ ਗਈ ਕੁੱਟਮਾਰ। ਬਚਾਅ ਲਈ ਟਰੈਫਿਕ ਪੁਲਿਸ ਨੇ ਥਾਣੋਂ ਸੱਦੀ ਪੁਲਿਸ ਫੋਰਸ। ਦੋ ਆਰੋਪੀਆਂ ਨੂੰ ਕੀਤਾ ਗਿਆ ਕਾਬੂ, ਇੱਕ ਫਰਾਰ। ਪੁਲਿਸ ਤੇ ਹਮਲਾ ਕਰਨ ਸਰਕਾਰੀ ਡਿਊਟੀ 'ਚ ਵਿਘਨ ਪਾਉਣ ਦਾ ਮੁਕੱਦਮਾ ਦਰਜ।
ਇੱਧਰ ਇੱਧਰ ਆ, ਤੇ ਮੈਂ ਛੱਤਰ ਤੇਰੇ ਉਹ ਤੇਰੇ ਬਾਹੂਗਾ ਮੂੰਹ ਤੇਰੇ, ਯਾਦ ਕਰੇਗਾ ਤੂੰ ਮੈਨੂੰ।
ਉਹ ਲਾ ਲੈ ਫੋਨ। ਚੱਲ ਮੋਟਰਸਾਈਕਲ ਤੋਰ, ਉਧਰ ਮੋਟਰ ਅਸੀਂ ਚੱਲੇ ਜੀ ਉੱਥੇ ਥਾਣੇ ਆ ਜਾ ਮੱਲਾ ਦੇ, ਠੀਕ ਆ?
ਉੱਥੇ ਨਹੀਂ ਕਿਤੇ ਵੀ ਜਾਣਾ, ਇੱਥੇ ਰਹਿਣਾ।
ਆਇਆ ਥਾਣੇ ਤੇ ਤੇਰੇ ਛੱਤਰ ਮੈਂ
ਇੱਥੇ
ਕਿੱਥੇ ਜਾਣਾ?
ਥੋੜੇ ਦਿਨਾਂ ਦੇ ਵਿੱਚ ਠੋਕਣੇ ਹੀ ਤੇਰੇ ਮੈਂ,
ਆਉਂਦਾ ਆਉਂਦਾ ਪਿਆ ਐਸਐਚਓ ਇੱਥੇ,
ਹਾਂ,
ਤੇਰੇ ਠੋਕਣੇ ਤੇਰੇ ਤੇਰੇ ਛੱਤਰ ਮੈਂ ਥੋੜੇ ਦਿਨਾਂ ਦੇ ਵਿੱਚ ਠੋਕਣੇ ਸੀ, ਮੱਲਾ ਵਾਲੀ ਮੱਲਾ ਵਾਲੀ ਤੇ ਠੋਕਣੇ ਮੈਂ ਠਕਾਉਣੇ ਮੱਲਾ ਵਾਲੇ।
ਐਸਐਚਓ ਇੱਥੇ ਆਉਂਦਾ ਪਿਆ।
ਆ ਇੱਧਰ ਹੁਣੇ ਚੱਲੀ ਮੱਲਾ ਵਾਲਿਆ ਆ।
ਤੈਨੂੰ ਤੂੰ ਆਨਾ ਨਾ ਮੈਂ ਵਰਦੀ ਲਾ ਕੇ ਨਾ ਵਰਦੀ ਲਾ ਕੇ ਆਈ ਤੂੰ,
ਆ
ਤੇਰਾ ਮੈਂ ਫੋਨ ਸੁੱਟ ਦੇਣਾ ਹੀ
ਤੈਨੂੰ ਦੱਸਾਂ
ਲਵਾਉਣੀ ਤੇਰੀ ਵਰਦੀ,
ਬਾਈ ਨਾ ਮੈਨੂੰ ਕਹੀਂ।
ਤੈਨੂੰ
ਤੇਰੀ ਲਵਾਉਣੀ, ਤੇਰੀ ਲਵਾਉਣੀ ਹੁਣ ਮੈਂ
ਤੇਰਾ ਮੈਂ ਫੋਨ ਫੜ ਕੇ ਸੁੱਟ ਦੇਣਾ ਹੀ ਬਾਈ, ਮੈਨੂੰ ਨਾ ਕਹੀਂ ਕੋਹ।
ਤੈਨੂੰ ਦੱਸਾਂਗੇ।
ਕੀ ਗੱਲ ਹੈ?
ਇਹ ਹਿਸਾਬ ਨਾਲ।
ਮੈਂ ਤੇਰਾ ਫੋਨ ਸੁੱਟ ਦੇਣੇ ਫੜ ਕੇ।
ਕੋਈ ਗੱਲ ਨਹੀਂ, ਉਹ ਲਾ ਲੈਂਦੇ ਯਾਰ ਰੀ ਲਾਲਾ ਭਾਈ ਲਾਲਾ ਜਿਹੜੀ ਵੀਡੀਓ
ਕੋਈ ਗੱਲ ਨਹੀਂ, ਫਿਰ ਕੀ ਫਿਰ ਕੀ ਹੋ ਗਿਆ? ਫੋਨ ਫੋਨ ਤੂੰ ਲੈ ਜਾ,
ਤੂੰ ਨਾ ਮੇਰੀ ਸੁਣ ਲੈ ਗੱਲ, ਉਹਦੇ
ਤੂੰ ਮੋਟਰਸਾਈਕਲ ਤੋਰ
ਤੂੰ ਖੋ ਕੇ ਲੈ ਜਾ।
ਉਹਦੇ ਉਹਦਾ ਸਾਫਾ ਦਿੱਤਾ ਹੀ
ਉਹ ਰੁਕ ਜਾ ਯਾਰ, ਇੱਥੇ
ਮਾਂ ਦੀ
ਲਾ।
ਆਉਣਗੇ ਬੰਦੇ ਯਾਰ।
ਜੇ ਪਿਓ ਦਾ ਹੈਗਾ ਨਾ
ਫੁੱਦੀ ਦੀ ਜਿਹੜਾ ਦੱਸਣ ਵਾਲਾ ਮੈਨੂੰ
ਨਹੀਂ, ਤੂੰ
ਉਹ ਤੇ ਮੇਰੇ ਨਾਲ ਉਹ ਜਿੱਥੇ ਮੋਟਰਸਾਈਕਲ ਖੜਾ ਘੁਲ ਕੇ ਵੇਖ ਲੈ ਮੇਰੇ ਨਾਲ।
ਭਾਵੇਂ ਤੂੰ ਫੋਨ ਖੋ ਕੇ ਲੈ ਜੀ ਮੇਰਾ, ਤੂੰ ਕੋਈ ਗੱਲ ਨਹੀਂ।
ਤੂੰ ਮੇਰੇ ਨਾਲ ਹੁਣੇ ਵੇਖ ਲੈ ਘੁਲ ਕੇ, ਬਾਈ ਵੀ ਮੁੰਡਾ ਹੀ ਮੈਂ। ਹਾਂ, ਤੇਰੇ ਮੈਂ ਛੱਤਰ ਉਹ ਮਾਰ ਮਾਰ ਕੇ ਤੇਰੀ ਦਾੜੀ ਦੇ ਵਾਲ ਨਾ ਕੱਢੇ ਵਿੱਚੋਂ, ਤੇ ਮੈਨੂੰ ਕਹਿ ਦੀ ਤੂੰ। ਆ ਇੱਧਰ ਉਹਨੇ ਆ ਆ ਇੱਧਰ ਆ ਆ ਇੱਧਰ ਆ ਇੱਧਰ ਆ ਇੱਧਰ ਆ ਇੱਧਰ ਆ ਇੱਧਰ।
ਤੂੰ ਆਨਾ ਨਾ ਮੈਂ ਦੂਜਾ ਆਉਣਾ ਮਰਦੀ ਉਹ ਖਲੋਇਆ।
ਉਹ ਵੇਖੋ ਘੁਲ ਕੇ ਤੇ ਵੇਖ ਲੈ ਮੇਰੇ ਨਾਲ, ਕਿਤੇ ਯਾਦ ਕਰਿਆ ਕਰੇਗਾ।
ਭੰਨੀਆਂ ਦੇ ਮੂੰਹ ਇਤਨਾ ਹੀ ਯਾਰ
ਘੁਲ ਕੇ ਆ ਆ ਵੇਖੀ ਘੁਲ ਕੇ ਆ ਵੇਖਣਾ ਤਾਂ ਆਇਆ ਆ ਵਾ।
ਉਹ ਰਾਜੂ ਚੁੱਪ ਕਰ ਜਾ ਇੱਕ ਮਿੰਟ ਆ।
ਮਾਰ ਮਾਰ ਤੇਰਾ ਚਪੇੜਾ ਵੇਖੀ, ਤੇਰਾ ਮੂੰਹ ਕਿਵੇਂ ਭਾਂਦਾ ਤੇਰਾ ਮੈਂ।
ਫੋਨ ਘਰੇ ਰਹਿ ਗਿਆ, ਤੈਨੂੰ ਕਹਿੰਦਾ ਮੈਂ ਦੱਸਣਾ ਇਹ ਕਰ।
ਅਜੇ ਮੇਰਾ ਕੜਾ ਰਹਿ ਗਿਆ, ਕੜਾ ਖੁੱਦੀ ਦਾ ਕੜਾ ਰਹਿ ਗਿਆ ਮੇਰਾ, ਘਰੇ ਪਾਉਂਦਾ ਮੈਂ ਗੁੱਟੀਆਂ ਵਾਲਾ। ਉਹ ਹੁੰਦਾ ਨਾ ਤੇਰਾ ਮੈਂ ਮੂੰਹ ਸਾਰਾ ਵਿੱਚੋਂ ਵੱਢ ਦੇਣੇ ਮਾਰ ਮਾਰ ਕੇ ਕੜੇ। ਅਜੇ ਭੁੱਲ ਕੇ ਰਹਿ ਗਏ ਘਰ, ਮੈਨੂੰ ਨਹੀਂ ਪਤਾ ਨਹੀਂ ਕੁੜੀ ਉਹ ਗੱਲ ਮੇਰੇ ਨਾਲ ਬਣ ਜਾਣੀ ਆ।
ਇੱਕ ਫੌਜੀ ਬੰਦੇ ਨਾਲ ਪੰਗਾ ਲੈਣਾ, ਤੁਸੀਂ ਫੌਜੀ ਨਾ ਤੁਸੀਂ ਸੋਚਣਾ ਸੀ ਮਾੜਾ ਜਿਹਾ ਵੀ ਇਹ ਪੰਗਾ ਕਾਹਤੋਂ ਲੈਂਦੇ
ਫੋਨ ਲੈ ਜਾਣਗੇ ਆਪਾਂ। ਹਾਂ, ਕੜੇ ਮੈਂ ਪਾਉਣਾ ਹੀ ਦੋ ਮੋਟੇ
ਨਹੀਂ ਤਾਂ ਆਪਾਂ ਦਿਨੇ ਸ਼ਰਾਬ ਪੀ ਕੇ ਤੁਰੇ ਫਿਰਦੇ ਆ, ਹਨਾ?
ਯਾਰ ਅਸੀਂ ਤੁਸੀਂ ਪਤਾ ਨੀ ਕਿੱਥੋਂ ਆ ਗਏ ਯਾਰ ਤੁਸੀਂ।
ਯਾਰ। ਅਸੀਂ ਦੱਸ ਅਸੀਂ ਪੀ ਨਹੀਂ ਸਕਦੇ, ਤੁਸੀਂ ਨਹੀਂ
ਹੈ
ਮੈਂ
ਖੁੱਦੀ ਉਹ ਜਿਹੜਾ ਨੰਗ
ਹੈ
ਤਾਂ ਡੱਕਣ ਡਿਆ ਉਹਨੇ, ਮੈਂ ਸਾਈਡ ਤੇ ਖੜਨਾ, ਮੈਂ ਯਾਰ
ਦਾ ਭੈਣ ਚੋਦੋ ਗੱਡੀ ਡਾਕੇ ਪਏ ਨੇ
ਕੋਈ ਗੱਲ
ਰੁਕ ਜਾ ਦੋ ਮਿੰਟ।
ਸਾਲਿਓ, ਨੰਗੋ ਕੁੱਤਿਓ, ਤੁਸੀਂ ਨੰਗ ਜੋ ਭੈਣ ਚੋਦੋ ਕੁੱਤਿਓ।
ਹੈਂ?
ਮੇਰਾ ਕੜਾ ਰਹਿ ਗਿਆ ਘਰੇ, ਤੇਰਾ ਮੈਂ ਮੂੰਹ ਵਿੱਚੋਂ ਸਾਰਾ ਪਾੜ ਦੇਣਾ ਸੀ ਅੱਜ ਤੇਰਾ ਮੈਂ।
ਡੱਕੇਗਾ ਸਾਨੂੰ? ਚਲਾ ਮੋਟਰ, ਚਲਾ ਮੋਟਰ, ਚਲਾ ਆ ਇੱਧਰ, ਚਲਾ ਮੋਟਰ, ਇਹਨੂੰ ਆ ਡੱਕ।
ਲਾ ਕੇ ਵਿਖਾ ਇੱਧਰ ਆ, ਲਾ ਕੇ ਵਿਖਾ ਹੱਥ ਫੜੀ ਮੜਾਇਆ।
ਇਹ ਮਾਂ ਦੀ ਮਾਰੀ ਫੁੱਦੀ ਦੀ।
ਉਹ ਵੀਡੀਓ ਚੋਂ ਨੀ ਕੁਛ ਲੱਭਣਾ, ਸਿੱਧਾ ਵੱਜ ਜੇ ਵੱਜਣਾ ਹੀ ਇੱਕ ਚ ਪ੍ਰਾਹੁਣੇ ਦੇ।
ਹੈਲੋ, ਹਾਂ
ਚਪੇੜ ਚਪੂੜ ਮੇਰੇ ਵੱਜ ਗਈ ਤੇ ਮੈਂ ਬੁਰੀ ਕਰਨੀ ਬਾਅਦ ਚ।
ਕਿੱਥੇ
ਅੱਗੇ ਤੂੰ ਦਿੱਤੀ ਮੇਰੇ ਮਾਰ ਤੇ ਮੈਂ ਅੱਗੇ ਪੱਗ ਲਾ ਦੇਣੀ ਤੇਰੀ, ਪਾਈ ਨਾ ਮੈਨੂੰ ਕਹੀਂ।
ਹੈਂ?
ਤੂੰ ਜੋ ਮਰਜ਼ੀ ਕਰ ਲਈ, ਠੀਕ ਹੈ ਨਾ?
ਮੈਂ ਤੈਨੂੰ ਦੱਸਤਾ ਹੀ, ਮੇਰਾ ਸੁਭਾਅ ਬੜਾ ਗੰਦਾ ਹੀ।
ਹਾਂ, ਕੋਈ ਨਹੀਂ, ਕੋਈ ਨਹੀਂ,
ਮੇਰੇ ਜਿੰਨੇ ਚਪੇੜ ਮਾਰਤੀ ਮੈਂ ਲਿਆਈ ਨਹੀਂ ਕਰਨਾ ਬਾਅਦ ਚ।
ਚੱਲ ਤੂੰ ਇੱਧਰ ਨੂੰ ਆਈ ਮੜਾ ਆ।
ਮੈਂ ਇੱਕ ਵਾਰੀ ਦੱਸਤਾ ਓ, ਮੈਂ ਗਲ ਘੋਟ ਦੇਣਾ, ਮੈਂ ਬਾਈ ਨਾ ਕੀ ਮੈਨੂੰ।
ਕੋਈ ਕੋਈ ਗੱਲ,
ਮੇਰਾ ਸੁਭਾਅ ਭਈ ਮੈਨੂੰ ਨਾ ਪਾਈ ਗਈ।
ਹੈਲੋ, ਉਹ ਯਾਰ ਪੱਗ ਚੁੱਕ ਤੇ ਲੈ, ਕੀ
ਅੱਛਾ,
ਹਾਂ,
ਕਰਨ ਡਿਆ?
ਕੋਈ ਗੱਲ ਨਹੀਂ।
ਮੈਂ ਗਲ ਘੋਟ ਦੇਣਾ ਹੀ।
ਚਲਾ ਮੋਟਰ, ਚਲਾ ਮੋਟਰ, ਇਹਨੂੰ ਆ ਡੱਕ ਇਹਨੂੰ
ਗੱਲ ਕੁੜਨਾ
ਕੱਲੇ ਨਾ ਕੱਲੇ ਨੇ ਵੇਖਣਾ ਤੂੰ ਵੇਖ ਲੋ ਮਈ ਵੀ ਦੇ ਮੁੰਡੇ ਆ, ਜਿਹਦੇ ਨਾਲ ਮਰਜ਼ੀ ਹੁਣੇ ਆ ਜਾਓ,
ਉੱਥੇ ਥਾਣੇ ਮੱਲਾ ਯਾਰ। ਚਲਾ ਮੋਟਰ, ਇਹਨੂੰ ਆ ਡੱਕ
ਥਾਣੇ
ਫੜ ਮੋਟਰ
ਮੜਾਇਆ,
ਵਾਲੇ ਇੱਥੇ ਆਉਂਦੇ ਪਏ, ਕੋਈ ਨਹੀਂ
ਆਲੇ ਦੇ ਕੋਈ ਨੀ, ਮੈਂ ਵੀ ਦੱਸੂਗਾ ਵੀ ਮੁਲਾਜ਼ਮ ਇਦਾਂ ਨਾ
ਡੱਕ ਇਹਨੂੰ, ਡੱਕ ਕੇ ਵਿਖਾ ਮੜਾਇਆ,
ਆ, ਰੁਕ ਉਹਨੂੰ।
ਦੇ ਗਲ ਪੈਂਦੇ ਆਣ ਆਣ ਕੇ, ਦੱਸੂਗਾ ਮੈਂ।
ਡੱਕ ਇਹਨੂੰ। ਫੁੱਦੀ ਦੀ ਮਾਂ ਦੀ ਮਾਰੀ
ਮੈਂ ਸਿਰ ਖੋਲ ਦੇਣਾ, ਮੇਰਾ ਸੁਭਾਅ ਬੜਾ ਗੰਦਾ ਹੀ, ਬਾਈ ਨਾ।
ਆ ਡੱਕ ਓਏ।
ਉਹ ਖਲੋ ਜਾ ਯਾਰ, ਇੱਥੇ ਆਉਣਗੇ ਸਾਰੇ, ਦੇਖੀ ਜਾ ਇੱਥੇ।
ਨਹੀਂ ਜਾਣਾ ਅਸੀਂ, ਮੱਲਾ ਦੇ ਥਾਣੇ ਜਾਣਾ, ਮੱਲਾ ਥਾਣੇ ਜਾਣਾ ਫਿਰ।
ਉਹ ਰੁਕ ਜਾ ਤੂੰ ਇੱਕ ਮਿੰਟ।
ਚਲਾ ਮੁੜ, ਚਲਾ ਚਲਾ ਨਾ।
ਇਹ ਮਾਨਯੋਗ ਐਸਐਸਪੀ ਸਾਹਿਬ ਫਿਰੋਜ਼ਪੁਰ ਜੀ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਸਾਨੂੰ ਜੋ ਹੁਕਮ ਮਿਲਦੇ ਆ ਚਲਾਨ ਕਰਨ ਦੇ, ਤੇ ਉਹ ਮੈਂ ਇਸ time A S I Gurmeet Singh traffic incharge ਮੱਲਾਂ ਵਾਲੇ ਮੈਂ ਬਤੌਰ ਡਿਊਟੀ ਕਰ ਰਿਹਾ।
ਜੀ। ਜੀ।
ਕੱਲ ਅਸੀਂ ਸੁਧਾਰੇ ਪਿੰਡ ਤੇ ਉਰਲੇ ਪਾਸੇ ਫਾਟਕ ਦੇ ਕੋਲ ਬਾਬਾ ਕਾਲਾ ਮਾਰ ਜੀ ਦੇ ਮੰਦਿਰ ਦੇ ਕੋਲ ਨਾਕਾ ਲਾਇਆ ਸੀ ਗਿਆਰਾਂ ਵਜੇ, ਤੇ ਅਸੀਂ ਪੰਜ ਸੱਤ ਚਲਾਨ ਵੀ ਕੀਤੇ ਆ।
ਜੀ।
ਡੇਢ ਕੁ ਵਜੇ ਦੇ ਕਰੀਬ ਉਧਰੋਂ ਕੋਈ ਦੋ ਬੰਦੇ ਆਏ ਬੁਲਟ ਤੇ, ਮੇਰਾ ਸਾਥੀ ਹਰਜਿੰਦਰ ਸਿੰਘ ਤੇ ਸਾਥੀ ਰਾਜਕੁਮਾਰ ਜੇ ਪੀਸੀ, ਇਹਨਾਂ ਨੇ ਉਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ, ਰੁਕ ਗਏ।
ਅੱਛਾ ਜੀ।
ਰੁਕਣ ਤੋਂ ਬਾਅਦ ਉਹ ਗਾਲ ਕੱਢ ਕੇ ਬੋਲਿਆ ਵੀ ਦੱਸੋ ਤੁਹਾਨੂੰ ਕੀ ਚਾਹੀਦਾ।
ਅੱਛਾ ਜੀ। ਅੱਛਾ ਜੀ।
ਪਤਾ ਨਹੀਂ ਉਹਨਾਂ ਨੇ ਕੀ ਖਾਧਾ ਕੀ ਨਹੀਂ ਖਾਧਾ ਜੀ।
ਅੱਛਾ ਜੀ।
ਉਹਨਾਂ ਨੇ ਮੁੜ ਕੇ ਸਾਡੇ ਤੇ ਰੋੜੇ ਚਲਾਏ। ਪਬਲਿਕ ਦੇ ਬੰਦੇ ਇਕੱਠੇ ਹੋ ਕੇ ਪਿੰਡ ਦੇ ਦਸ ਪੰਦਰਾਂ, ਜਿਹਨਾਂ ਕਿ ਜਿਨ੍ਹਾਂ ਦੇ ਜਿਨ੍ਹਾਂ ਦੇ ਅਸੀਂ ਸਹਾਇਤਾ ਦੇ ਨਾਲ ਜਿਹੜਾ ਸਾਨੂੰ ਥੋੜ੍ਹਾ ਜਿਹਾ ਬਚਾਅ ਹੋਇਆ।
ਅੱਛਾ ਜੀ।
ਉਹਨਾਂ ਰੋੜੇ ਬਹੁਤ ਮਾਰੇ, ਉੱਥੇ ਬਾਲਣ ਪਿਆ ਸੀ, ਦਰਖਤ ਕੱਟੇ ਹੋਏ ਸੀ, ਉਹਨਾਂ ਦੇ ਸੋਟੇ ਬਣਾ ਕੇ ਸਾਡੇ ਤੇ ਵਾਰ ਕੀਤੇ ਆ ਜੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਉਸ ਤੋਂ ਬਾਅਦ ਜੀ ਮੈਂ ਫੋਨ ਕੀਤਾ ਥਾਣੇ ਐਮਐਸਸੀ ਗੁਰਮੀਤ ਸਿੰਘ ਨੂੰ, ਮੈਂ ਕਿਹਾ ਜਲਦੀ ਕਰੋ, ਸਾਡੇ ਤੇ ਹਮਲਾ ਕਰਤਾ ਹੈ ਪਬਲਿਕ ਦੇ ਲੋਕਾਂ ਨੇ।
ਠੀਕ ਹੈ ਜੀ।
ਉਹ ਮੁੜ ਕੇ ਉੱਥੋਂ ਜੀ ਸਰਕਾਰੀ ਗੱਡੀ ਦੇ ਵਿੱਚ ਏਐਸਆਈ ਲਖਵੀਰ ਸਿੰਘ ਸਮੇਤ ਚਾਰ ਪੰਜ ਕਰਮਚਾਰੀ ਜਿਹੜੇ ਉੱਥੇ ਗਏ। ਇੱਕ ਨੂੰ ਤਾਂ ਅਸੀਂ ਮੌਕੇ ਤੇ ਫੜ ਲਿਆ, ਇੱਕ ਜਿਹੜਾ ਸੀ ਉਹ ਝੋਨੇ 'ਚ ਭੱਜ ਗਿਆ, ਉਹਨੂੰ ਉਹਨਾਂ ਦੇ ਗਨਮੈਨਾਂ ਨੇ ਚਾਰ ਕਿਲੋਮੀਟਰ ਦੂਰ ਤੋਂ ਫੜਿਆ ਜੀ।
ਠੀਕ ਹੈ ਜੀ। ਅੱਛਾ ਜੀ। ਅੱਛਾ ਜੀ।
ਫੜ ਕੇ ਲਿਆ ਕੇ ਥਾਣੇ ਆ ਕੇ ਬੰਦ ਕਰਤਾ ਜੀ। ਬੰਦ ਕਰਕੇ ਉਹਨਾਂ ਤੇ ਜਿਹੜੀ ਕਾਰਵਾਈ ਉਹ ਕੀਤੀ ਗਈ ਹੈ ਜੀ।
ਠੀਕ ਹੈ ਜੀ। ਕੋਈ ਵਹੀਕਲ ਵੀ ਕੀਤਾ ਜੀ?
ਵਹੀਕਲ ਅਸੀਂ ਬਾਉਂਡ ਕੀਤਾ ਜੀ, ਬੁਲਟ ਮੋਟਰਸਾਈਕਲ ਜਿਹੜਾ ਪਰਚੇ 'ਚ ਪੈ ਗਿਆ।
ਅੱਛਾ ਜੀ।
ਪਰਚੇ ਦੀਆਂ ਧਾਰਾਵਾਂ ਜਿਹੜੀਆਂ ਲੱਗੀਆਂ ਨੇ ਜੀ ਇੱਕ ਸੌ ਬੱਤੀ, ਦੋ ਸੌ ਇਕਿਆਸੀ, ਦੋ ਸੌ ਛਿਆਸੀ, ਤਿੰਨ ਸੌ ਇਕਵੰਜਾ ਬੀਐਨਐਸ ਐਕਟ ਤਹਿਤ ਜਿਹੜਾ ਉਹਨਾਂ ਦੇ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਵਾਸਤੇ ਉਹਨਾਂ ਨੂੰ ਕੋਰਟ 'ਚ ਭੇਜਤਾ ਜੀ।
ਠੀਕ ਹੈ ਜੀ। ਕੋਈ ਗਾਲੀ ਗਲੋਚ ਵੀ ਹੋਇਆ?
ਹਾਂਜੀ ਹਾਂਜੀ, ਬਹੁਤ ਉਹਨਾਂ ਨੇ ਬਹੁਤ ਜ਼ਿਆਦਾ ਗਾਲਾਂ ਕੱਢੀਆਂ ਜੀ।
ਗਾਲੀ ਗਲੋਚ ਵੀ ਹੋਇਆ ਜੀ?
ਵੀਡੀਓ ਨਾਲ ਹੈਗੀ ਹੈ ਜੀ, ਵੀਡੀਓ ਵੀ ਦਿੱਤੀ ਹੈ ਜੀ, ਤੇ ਉਹ ਵੀਡੀਓ ਵਿੱਚ ਬਹੁਤ ਕੁਝ ਵਿਖਾ ਰਿਹਾ, ਡੰਡੇ ਵਿਖਾ ਰਿਹਾ, ਗਾਲਾਂ ਵੀ ਕੱਢ ਰਿਹਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਸ ਕਰਕੇ ਜਿਹੜਾ ਵੀ ਅਸੀਂ ਹੁਣ ਪਰਚਾ ਹੋ ਗਿਆ, ਪਰਚਾ ਹੋਣ ਤੋਂ ਬਾਅਦ ਅਗਲੀ ਕਾਰਵਾਈ ਅਫਸਰ ਕਰ ਕਰ ਰਹੇ ਨੇ ਜੀ।
ਠੀਕ ਹੈ ਜੀ। ਬਚਾਅ ਪਬਲਿਕ ਨੇ ਕਰਵਾਇਆ ਜੀ?
ਹਾਂਜੀ, ਪਬਲਿਕ ਨੇ ਜੀ, ਪਬਲਿਕ ਨੇ ਜੀ, ਪਬਲਿਕ ਸਾਡੇ ਵਿੱਚ ਆਏ ਖੜੀ ਨਹੀਂ ਤੇ ਰੋੜੇ ਜਿਵੇਂ ਮੇਰੇ ਇੱਕ ਵੱਜਿਆ ਵੀ ਇੱਥੇ ਮੋਢੇ ਤੇ, ਨਹੀਂ ਤੇ ਰੋੜੇ ਬਹੁਤ ਮਾਰ ਰਹੇ ਸੀ ਉਹ।
ਅੱਛਾ ਜੀ। ਅੱਛਾ।